ਕਿਉਂ ਸਰ, ਤੁਹਾਡੇ ਸਾਹਮਣੇ ਕਾਗਜ਼ ਨਹੀਂ, ਬੰਦੇ ਨੇ ਮਿੱਟੀ ਸਮੈਲ ਆ ਰਹੀ ਹੈ ਸਰ। ਨਾ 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 ਨਾ, ਕਾਗਜ਼ ਕੋਈ ਨਹੀਂ, ਡਰਾਈਵਿੰਗ ਲਾਇਸੈਂਸ ਕੋਈ ਨਹੀਂ, ਕਾਹਦੀ ਪਰਚੀ?
ਪੈਗ ਲਾਇਆ ਭਾਜੀ ਇਸ ਬੰਦੇ ਨੇ?
ਹਾਂ।
ਕਿੰਨੇ ਲਾਇਆ? ਚੈੱਕ ਕਰੋ ਭਾਜੀ, ਉਹ ਵੀ ਕਹੀ ਆ ਕਹੀ ਆ ਮੈਂ ਕਹੀ ਆ
ਇਹ ਬੰਦੇ ਨੇ ਗਲਤ ਗੱਲ ਕਰਦੇ, ਸੌ ਖਾਓ ਤੁਸੀਂ, ਸੌ ਖਾਓ, ਕੋਈ ਡਰਾਈਵਿੰਗ ਲਾਇਸੈਂਸ
ਸੌ ਖਾਓ, ਸੌ ਖਾਓ।
ਸਾਰੇ ਕਹਿੰਦੇ ਪਏ ਬੋਲਿਆ ਜਾਂਦਾ ਨਹੀਂ
ਬੋਲਿਆ ਜਾਂਦਾ ਨਹੀਂ ਪਿਆ।
ਭਾਈ, ਚਲਾਨ ਹੋਣਾ ਚਾਹੀਦਾ ਪੱਕਾ, ਠੇਕਾ ਵਾਪਸ ਹੋਣਾ ਚਾਹੀਦਾ ਇਹਨਾਂ ਦਾ। ਨਾਲ police ਵਾਲੇ ਜਿਹੜੇ ਇਹ ਕਰਾਂਦੇ ਪਏ ਆ, 1 ਮਿੰਟ ਸਮਾਨ ਲੈਣ ਗਏ ਆ ਤੇ ਨਾਲ ਹੀ ਇਹਨਾਂ ਨੇ ਭੇਜ ਪਰਚੀ ਕੱਟਤੀ ਹੈ। ਨਾ ਕੋਈ ਸਿਸਟਮ ਹੈ, ਨਾ ਕੋਈ ਸਰਕਾਰ ਦਾ ਤਰੀਕਾ ਹੈ। ਇਹ ਕਰੋ ਭਾਜੀ, ਨਾਲ ਹੀ ਭੱਜੀ ਕੇ ਪੈਸੇ ਲੈ ਲੈ, ਪਰਚੀ ਵੀ ਨਹੀਂ ਦਿੱਤੀ।
ਪਰਚੀ ਪਰਚੀ ਲਓ।
ਪਰਚੀ ਦਵੋ, ਪਰਚੀ, ਪਰਚੀ ਦੇ ਦੇ ਯਾਰ,
ਪਰਚੀ ਦਿਓ ਭਾਜੀ। ਨਹੀਂ ਨਹੀਂ,
ਯਾਰ ਕੇਸ ਵਾਈ ਕਰਨਾ।
ਇੱਕ ਮਿੰਟ, ਗੱਡੀ ਦਾ ਨੰਬਰ ਆ ਗਿਆ ਨਾ, ਤੇਰੇ ਕੋਲ ਐਪ ਹੈਗੀ ਆ, ਸਾਰੇ ਕੁਝ ਨਿਕਲ ਆਉਣਾ। ਤੂੰ ਇਹਦਾ ਨਾਂ ਕਿਉਂ ਪੁੱਛਣ ਡਿਆ? ਇਹਦੇ ਨੂੰ ਕਾਗਜ਼ ਵੇਖੇ ਤੂੰ? ਤੂੰ ਉਹਦਾ ਗੱਡੀ ਤੋਂ ਕੱਢ, ਨਾਂ ਨੂੰ ਨਹੀਂ ਦੱਸਣਾ ਕੋਈ। ਇਹ ਤੇ ਐਪ ਤੇ ਗਿਆ ਯਾਰ, ਇਹ ਤਾਂ ਸਾਰਾ ਨਿਕਲ ਆਉਂਦਾ ਐਪ ਤੋਂ। ਐਪ ਤੋਂ ਸਾਰਾ ਕੁਝ ਨਿਕਲ ਆਉਂਦਾ ਐਪ ਤੋਂ। ਇਹਦੇ ਕੋਲ ਹੈਗਾ ਹੀ ਕੁਝ ਨਹੀਂ, ਨਾ ਕੋਈ ਪਰਚੀ ਦੇਣ ਦਾ, ਨਾ ਕੋਈ ਦੇਣ ਦਾ। 650 ਰੁਪਏ
ਭਾਜੀ, ਪਰਚੀ ਕਿਉਂ ਦੇਣੇ?
ਦੇ ਨਾ ਤੂੰ ਆਵੇ ਪਰਚੀ ਤੂੰ ਕੱਟ ਦੇ, ਤੇਰੀ ਵੀ ਚੱਲਣ ਦੇ ਹੀ ਆ। ਤੂੰ ਵੀ ਗੁੰਡਿਆਂ ਦਾ ਰਾਜਾ ਬਣਿਆ ਫਿਰਦਾ ਤੂੰ ਵੀ।
ਅੱਛਾ, ਕੋਈ ਪਰਚੀ ਪੁਰਚੀ ਕੋਈ ਨਹੀਂ?
ਨਾ, ਨਹੀਂ ਦਿੱਤੀ ਪਰਚੀ।
ਕੀ ਕਹਿੰਦੇ ਆ?
ਉਹ ਕਹਿੰਦਾ ਵੀ ਨਾਂ ਦੱਸੋ ਫੇਰ ਪਰਚੀ ਦੇਣੀ ਆ। ਉਹ ਜਦੋਂ ਗੱਡੀ ਦਾ ਨੰਬਰ ਪੈ ਜਾਣਾ, ਸਾਰਾ ਨਾਂ ਆ ਜਾਣਾ, ਓਨਰ ਦਾ ਨਾਂ ਆ ਜਾਣਾ।
ਯਾਨੀ ਕਿ ਪੈਸੇ ਲੈ ਕੇ ਪੈਸੇ ਲੈ ਕੇ ਤੁਰ ਚੱਲੇ ਆ।
ਕੁਛ ਨਹੀਂਗਾ। ਹਾਂ, ਬਿਲਕੁਲ।
1100 ਰੁਪਿਆ।
ਕਹਿੰਦਾ ਤੁਸੀਂ ਆਪਣਾ ਨਾਂ ਦਿਓ।
ਅੱਛਾ, ਨਹੀਂ ਨਾਂ ਦੇ ਕੇ ਪਰਚੀ ਨਹੀਂ?
ਨਹੀਂ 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 ਨਹੀਂ, ਦੇਣਾ ਦੇਣਾ।
ਰੁਪਿਆ ਬੰਦੇ ਕੋਲ ਲੈ ਲਿਆ।
ਲੈ ਲਿਆ।
ਨਾ ਕੋਈ ਰਿਸਿਪਟ ਦਿੱਤੀ ਹੈ, ਨਾ ਉਹਨੂੰ ਕੋਈ ਪ੍ਰੂਫ ਮਿਲਿਆ। 650 ਰੁਪਿਆ ਲੈ ਲਿਆ ਇਹਨਾਂ ਨੇ ਨਜਾਇਜ਼ ਹੀ।
ਭਾਜੀ, ਕੀ ਹੋਣਾ ਚਾਹੀਦਾ ਇਸ ਤਰ੍ਹਾਂ ਦੇ?
ਭਾਈ, ਇਨਸਾਫ ਹੋਣਾ ਚਾਹੀਦਾ ਮਾੜੇ ਬੰਦੇ ਦਾ। 2 ਮਿੰਟ ਘਰ ਦਾ ਸਮਾਨ ਨਹੀਂ ਲੈ ਸਕਦੇ ਆਪਾਂ ਸੜਕ ਤੇ ਖਲੋ।
ਗੁੰਡਾਗਰਦੀ ਹੈ।
ਗੁੰਡਾਗਰਦੀ, ਪੂਰੀ ਗੁੰਡਾਗਰਦੀ। ਨਾ ਉਹ ਕਾਗਜ਼ ਹੈਗੇ ਆ, ਨਾ
ਲਾਇਸੈਂਸ ਹੈਗਾ। ਭਾਜੀ, ਵੀਡੀਓ ਬਣਾ ਕੇ ਵਾਇਰਲ ਕਰੋ, ਸਾਰੇ ਫੋਟੋ ਲਵੋ ਨਾਲ। ਨਾ ਗੱਡੀ, ਨਾ ਇਹਨਾਂ ਦੇ ਕਾਗਜ਼।
ਭਾਈ, ਕੱਟੋ ਤੁਸੀਂ।
ਭਾਜੀ, ਕੀ ਨਾਮ ਆ ਆਪਣਾ?
ਭਾਈ, ਤੁਹਾਡਾ ਕਾਨੂੰਨ ਇਹੀ ਕਰੋ ਨਾ।
ਭਾਜੀ, ਪਹਿਲਾਂ ਭਾਜੀ ਇਹਨਾਂ ਦੇ ਕਾਗਜ਼ ਚੈੱਕ ਕਰੋ, ਇਹਨਾਂ ਦੇ ਆਪਣੇ ਕਾਗਜ਼ ਹੈਗੇ ਆ?
ਗੱਡੀ ਵੀਡੀਓ ਕੈਮਰਾ, ਗੱਡੀ ਦੇ ਨਾ ਇਹਨਾਂ ਦੀ ਗੱਡੀ। ਇਹ ਵਾਇਰਲ ਕਰਨਾ ਸਾਰੀ ਪੋਸਟਾਂ, news india ਤੇ ਅੱਜ ਤੱਕ ਇਹ ਵਾਇਰਲ ਹੋਣਾ ਚਾਹੀਦਾ। ਇਹ ਭਾਜੀ ਦੀ ਫੋਟੋ ਲਓ, ਇਹ ਭਾਜੀ ਦੀ ਫੋਟੋ।
ਨਹੀਂ, ਇਹ ਤੇ ਚਲੋ।
ਮੈਂ ਤਾਂ ਨਹੀਂ, ਅਸੀਂ
ਸਰਕਾਰ ਨੇ ਪੈਸੇ ਛੱਡਦੇ ਆ, ਗੁੰਡਾ ਗੁੰਡਾ ਨਾਲ 650।
ਇਹ ਭਾਜੀ, ਉਹ ਕਿੱਧਰ ਆ ਬੰਦਾ? ਇੱਧਰ ਉਹ ਇੱਧਰ ਆ ਯਾਰ, ਇੱਧਰ ਆ, ਇੱਧਰ ਆ। ਭਾਜੀ, ਇੱਧਰ ਲਓ ਇਹਨਾਂ।
ਛੋਟੇ ਵੀਰ, ਆਪਣਾ ਲਾਇਸੈਂਸ ਵਿਖਾਇਓ ਜਰਾ, ਆਪਣਾ ਲਾਇਸੈਂਸ ਵਿਖਾਇਓ।
ਭਾਜੀ, ਕੋਈ ਲਾਇਸੈਂਸ ਨਹੀਂ ਹੈ, ਗੁੰਡਾਗਰਦੀ ਕਰਨ ਦੇ ਪੰਜਾਬ।
ਇਹ ਕੌਣ ਹੈਗੇ ਗੱਡੀਆਂ ਚੁੱਕਣ ਵਾਲੇ?
ਨਾ ਕਾਗਜ਼ ਤੇ ਨਾ ਲਾਇਸੈਂਸ।
ਆਪਣੇ ਆਪ ਨੂੰ ਸਰਕਾਰੀ ਮੁਲਾਜ਼ਮ ਆਪਣੇ ਆਪ ਨੂੰ ਕਹਿੰਦੇ ਪਏ ਆ, ਕੋਈ ਸਰਕਾਰੀ ਮੁਲਾਜ਼ਮ ਨਹੀਂ ਹੈ। ਜਿਹੜਾ ਇਹਨਾਂ ਦਾ ਡਰਾਈਵਰ ਹੈ ਮੌਕੇ ਤੇ, ਉਹਦੇ ਕੋਲ ਲਾਇਸੈਂਸ
ਤੁਹਾਡੀ ਕਿਹੜੀ ਲੋੜ ਹੋਏਗੀ? ਨਹੀਂ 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 ਭਾਜੀ।
ਸਮਾਨ ਭਾਜੀ, ਇੱਕ ਮਾੜਾ ਬੰਦਾ ਸਾਹਮਣੇ ਦਹੀਂ ਲੈਣ ਗਿਆ, ਦਹੀਂ ਲੈਣ ਦੇ ਚੱਕਰ ਦੇ ਵਿੱਚ ਹੀ ਇਹਨਾਂ ਨੇ 2 ਮਿੰਟ ਦੇ ਚੱਕਰ 'ਚ ਇਹਨਾਂ ਨੇ ਗੱਡੀ ਚੁੱਕ ਲਈ ਆ।
ਕੀ ਹੋਇਆ ਕੀ?
ਫੇਰ ਉਹਨੂੰ ਕਹਿੰਦੇ 650 ਦੇ ਆਹ ਦੇਖੋ, ਇਹ ਭਾਜੀ, ਇਹ ਵੀਰ ਆਪਣੇ ਆਪ ਨੂੰ ਸਰਕਾਰੀ ਮੁਲਾਜ਼ਮ ਕਹਿੰਦਾ ਪਿਆ।
ਇਹ ਕਿੰਨੀ ਕਿੰਨੀ ਉਮਰ ਦੇ ਬੰਦੇ ਆ? ਇਹਦਾ ਲਾਇਸੈਂਸ ਹੈਗਾ?
ਇਹ ਸਰਕਾਰੀ ਮੁਲਾਜ਼ਮ ਕਹਿੰਦਾ ਪਿਆ, ਇਹ ਡਰਾਈਵਰ ਜੇ।
ਭਾਜੀ, ਪਰਚੀ ਵਾਪਸ ਕਰੋ।
ਇਹ ਡਰਾਈਵਰ ਜੇ ਇਹ ਬਦਮਾਸ਼ੀ ਕਰਨ ਦੇ।
ਬਦਮਾਸ਼ੀ ਕਾਹਦੀ ਕਰ
ਡਰਾਈਵਰ ਦੇ ਇਹਦੇ ਕੋਲ ਆਪਣਾ ਲਾਇਸੈਂਸ ਨਾ ਕਾਗਜ਼ ਨਹੀਂ ਹੈ।
ਬੁਲਾਓ।
ਨਸ਼ੇ ਨਾਲ ਤੂੰ ਗਾਏ।
ਮਹਾਰਾਜ ਦਾ ਨਾਂ ਲਓ, ਮਹਾਰਾਜ ਦਾ ਨਾਂ।
ਭਾਜੀ, ਇਹਨਾਂ
ਸਾਹਿਬ, ਗੱਡੀ ਗਲਤ ਖੜੀ ਸੀ, 2 ਮਿੰਟ।
ਭਾਜੀ, ਥੋੜਾ ਦੱਸ ਦਿਓ।
ਗੱਡੀ ਗਲਤ ਲੱਗੀ, ਗੱਡੀ ਚੱਕੀ ਆ ਠੇਕੇਦਾਰ ਦੇ, ਅਸੀਂ ਉਹਨੇ ਨਾਲ।
ਭਾਜੀ, ਪੈਸੇ ਵਾਪਸ, ਪੈਸੇ ਲੈ
ਇਹਨਾਂ ਨਾਲ ਗੱਲ ਕਰੋ, ਇਹਨਾਂ ਨਾਲ ਗੱਲ ਕਰਨੀ। ਸਾਡੀ police ਦਾ ਚਾਣ ਨਹੀਂ ਕੀਤਾ ਇਹਨਾਂ ਦਾ ਵਾ।
ਅੱਛਾ ਭਾਜੀ, ਜਿਹੜੀ ਆ ਗੱਡੀ ਵਿੱਚ ਤੁਸੀਂ ਵੀ ਨਾਲ ਹੁੰਦੇ?
ਮੈਂ ਨਾਲ।
ਇਹਨਾਂ ਜਿਹੜੇ ਤੁਹਾਡੇ ਬੰਦੇ ਨੇ, ਛੋਟੀਆਂ ਉਮਰਾਂ ਦੇ ਨੇ, ਇਹਨਾਂ ਦੇ ਕਾਗਜ਼ ਚੈੱਕ ਕੀਤੇ ਤੁਸੀਂ ਕਦੀ?
ਇਹਨਾਂ ਦੇ ਕਾਗਜ਼ ਕੀਤੇ।
ਕਾਗਜ਼ ਨਹੀਂ ਹੈ ਭਾਜੀ,
ਕਹਿੰਦਾ ਮੈਂ ਜਮਾ ਲਾਇਸੈਂਸ ਜਾ ਕੇ ਪੁੱਛ ਲਈ।
ਭਾਜੀ, ਜਮਾ ਹੁੰਦਾ ਵਾ ਵੈਸੇ ਰੂਲ?
ਪੁੱਛ ਲਈ ਜਾ ਕੇ।
ਆਮ ਜਨਤਾ ਦਾ ਜਮਾ ਹੋਇਆ, ਉਹਦੇ ਵਿੱਚ ਚਲਾਨ ਕੱਟ ਦਿੰਦੇ।
ਇਹ ਅੱਜ ਪੁੱਛ ਲਈ ਜਾ ਕੇ।
ਇਹਦੇ ਭਾਜੀ ਹੁਣੇ ਚਲਾਨ ਇਹਦਾ ਵੀ ਹੋਣਾ ਚਾਹੀਦਾ।
ਉਹਨੇ ਕਿਹਾ ਦਫ਼ਤਰੇ ਨਾ
ਜਿਹੜੀ ਗੱਡੀ 'ਚ ਬੈਠੇ ਜੇ, ਉਹਦਾ ਚਲਾਨ ਹੋਣਾ ਚਾਹੀਦਾ।
ਪੁੱਛੂੰਗਾ ਮੈਂ ਜਾ ਕੇ।
ਕਰੋ ਚਲਾਨ ਇਹਦਾ ਹੁਣੇ।
ਹੁਣ ਇਹਦੇ ਕੋਲ ਲਾਇਸੈਂਸ ਪੁੱਛ ਲਿਆ ਤਾਂ ਮੈਨੂੰ ਫਿਰ ਨਾਲ ਜਾ ਕੇ
ਭਾਈ, ਸਾਨੂੰ ਸਭ ਕੁਝ ਪਤਾ ਹੁੰਦਾ, ਤੁਸੀਂ ਕਿੱਲਾ
ਤੁਸੀਂ ਕਹਿੰਦੇ ਹੋ ਜਦੋਂ ਆਪਾਂ ਗੱਡੀ ਚਲਾਉਂਦੇ ਆ, ਡਰਾਈਵਿੰਗ ਲਾਇਸੈਂਸ ਕੋਲ ਹੋਣਾ ਚਾਹੀਦਾ। ਇਹਨਾਂ ਦਾ ਡਰਾਈਵਿੰਗ ਲਾਇਸੈਂਸ ਲੈ ਕੇ ਚਲਾਨ ਕੱਟੋ।
ਛੱਡਤਾ ਆਪਣਾ ਛੱਡਿਆ ਨਾ ਮੈਂ ਤੇ।